ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਕਿੱਧਰ ਦੀਆਂ ਤਿਆਰੀਆਂ ਭਾਈ?
ਅੱਜ ਵਾਂਢੇ ਦੀਆਂ।
ਕਿੱਥੇ ਵਾਂਢੇ ਚੱਲੇ ਜੇ?
ਕਾਦੀਆਂ।
ਕਾਦੀਆਂ ਕੀ ਕਰਨ ਨੂੰ?
ਆਪਣੇ ਦੋਹਤੇ ਨੂੰ ਪੱਗ ਦੇਣ।
ਅੱਛਾ।
ਹਾਂ।
ਆਹ ਚੰਗਾ ਟਾਈਮ ਈ ਤੁਹਾਡਾ ਜਾਣ ਦਾ।
ਚਲੋ ਕੋਈ ਨਹੀਂ, ਇਹ ਕਿਹੜਾ ਦੂਰ ਵਾ। ਝੱਟ ਤੇ ਆ ਜਾਣਾ ਵਾ। ਚਲੋ ਗਏ ਤੇ ਆਏ।
ਹਾਂ, ਹੈ ਤੇ ਚਲੋ ਨਿਆਣਾ ਈ ਆ, ਤੇ ਬੰਦਾ ਸਾਡਾ ਕਹਿੰਦਾ ਵੀ ਦੇ ਕੇ ਜਾਓ ਮਾਮਾ ਜੀ ਮੈਨੂੰ ਪੱਗ, ਤੇ ਮੈਂ ਪੱਗ ਸਕੂਲੇ ਬੰਨ੍ਹ ਕੇ ਜਾਣੀ ਆ। ਤੇ
ਸਕੂਲ ਵਾਲੇ ਤੰਗ ਈ ਬੜਾ ਕਰਦੇ ਆ।
ਕਾਫੀ ਦਿਨ ਹੋ ਗਏ ਆ ਤੇ ਇੱਦਾਂ ਈ ਲੰਘ ਗਿਆ ਟਾਈਮ, ਟਾਈਮ ਜਿਹਾ ਨਹੀਂ ਲੱਗਾ। ਤੇ ਹੁਣ ਵੀ 4 ਈ ਵੱਜ ਚੱਲੇ ਆ ਤੇ ਚੱਲੇ ਆ ਅਸੀਂ। ਤੇ ਚਲੋ ਦੇਖਦੇ ਆ ਜਾ ਕੇ ਕੀ ਕਰਦਾ ਉਹ ਕੀ ਨਹੀਂ। ਠੀਕ ਆ ਜੀ, ਪਹੁੰਚ ਗਏ ਆ। ਕਾਦੀਆਂ ਪਹੁੰਚ ਗਏ ਆ ਜੀ। ਹਾਂ, ਪਿੱਛੋਂ ਅਸੀਂ ਫਿਰ ਬਣਾਇਆ ਈ ਨਹੀਂ ਜ਼ਿਆਦਾ।
ਨਹੀਂ, ਬਹੁਤਾ ਵੀ ਕੀ ਕਰਨਾ ਏ।
ਅਸੀਂ ਕਿਹਾ ਚਲੋ ਜ਼ਿਆਦਾ ਕੀ ਕਰਨਾ ਐਵੇਂ, ਇੰਨਾ ਕੀ। ਚਲੋ ਕੋਈ ਨਹੀਂ, ਦੇਖਦੇ ਆ।
ਮਿਲਾਉਂਦੇ ਹੁੰਦੇ ਨਾ।
ਹਾਂ। ਅਸੀਂ ਤੇ ਮੁੰਡੇ ਨੂੰ ਅੱਜ ਬੰਨ੍ਹਣੀ ਆਪਾਂ ਪੱਗ। ਹੈਂ? ਇਹ ਬੜੀ ਜਿੱਦ ਕਰਦਾ ਏ ਵੀ ਮਾਮਾ ਜੀ ਮੈਨੂੰ ਪੱਗ ਦੇ ਕੇ ਜਾਓ। ਅੱਜ ਇਹਦੇ ਵਾਸਤੇ ਪੱਗ ਲੈ ਕੇ ਆਏ ਆ। ਠੀਕ ਆ, ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਆ। ਇਹਦਾ ਨਾਮ ਆ ਗੁਰਕਮਲ ਸਿੰਘ। ਠੀਕ ਆ। ਆਹ ਸਾਡੇ ਜੀਜਾ ਜੀ ਆ, ਦਲਜੀਤ ਸਿੰਘ ਸਿੱਧੂ, ਸੰਧੂ। ਹਾਂ। ਹਾਂ, ਇਹ ਮਾਸੀ ਜੀ ਆ ਸਾਡੇ ਤੇ ਇਹ ਭੈਣ ਜੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹੁਣ ਸਮੋਸੇ ਆ ਗਏ ਆ, ਖਾਂਦੇ ਆ ਹੁਣ। ਤੇ ਬਾਅਦ ਚ ਫਿਰ ਮੁੰਡੇ ਨੂੰ ਬੰਨ੍ਹਦੇ ਆ ਪੱਗ। ਠੀਕ ਆ? ਬੰਨ੍ਹਦੇ ਆ ਆਪੇ।
ਸ਼ੌਕੀਨ ਵਾ ਇਹ, ਹੈ ਨਾ?
ਬਹੁਤ ਜ਼ਿਆਦਾ।
ਬੜੀ ਰੀਝ ਆ ਗਈ ਪੱਗ ਦੀ।
ਨਹੀਂ, ਵਧੀਆ ਵਾ ਨਾ, ਜਿਹੜੀ ਪੱਗ ਬੰਨ੍ਹਣੀ ਉਹ ਤਾਂ ਬਹੁਤ ਵਧੀਆ ਚੀਜ਼।
ਨਹੀਂ, ਨਹੀਂ, ਚੰਗੀ ਗੱਲ ਆ।
ਸਿੱਖੀ ਨਾਲ ਤੇ ਬੰਨ੍ਹਣਾ ਹੀ ਚਾਹੀਦਾ ਵਾ।
ਵਧੀਆ, ਵਧੀਆ ਵਾ।
ਉਹ ਆਖਿਆ ਵੀ
ਨਹੀਂ ਤੇ ਨਿਆਣੇ ਵਾਲ ਕਟਾਈ ਜਾਣ ਡਏ ਆ ਤੇ ਇਹ ਤੇ ਬੁੱਧੀ ਆ, ਜਿੱਧਰ ਨੂੰ ਹਨਾ ਪ੍ਰਮਾਤਮਾ ਪਾ ਦੇ।
ਬੜੇ ਦਿਨਾਂ ਦੀ ਜਿੱਦ ਕਰਦਾ ਸੀ ਇਹ। ਠੀਕ ਹੈ ਨਾ?
ਤੇ ਮਾਮੇ ਨੂੰ ਉੱਥੇ ਵੀ ਫੋਨ ਜਾਂਦੇ ਸੀ ਉਦੋਂ।
ਹਾਂ।
ਪੱਗ ਦੇ ਦਿਓ ਮੈਨੂੰ।
ਠੀਕ ਨੇ, ਚਲੋ ਫੜੋ, ਕਰਦੇ ਹਾਂ ਬਾਅਦ ਚ ਫਿਰ ਕੰਟੀਨਿਊ। ਅਭੀ ਹੁਣ ਖਾ ਲਈ ਓ, ਹੋ ਗਏ ਵਿਹਲੇ ਹੁਣ।
ਹੋਰ ਪੇਟ ਪੂਜਾ ਪਹਿਲਾਂ ਕਰੀਏ, ਬਾਅਦ ਚ ਫਿਰ ਮੁੰਡੇ ਨੂੰ ਪੱਗ ਦਿੰਦੇ ਆ ਨਾ, ਫੇਰ ਕੰਮ ਦੂਜਾ।
ਇਹ ਵੀ ਸਹੀ ਆ।
ਪਹਿਲਾਂ ਪੇਟ ਪੂਜਾ।
ਹਾਂ, ਇਹ ਵੀ ਠੀਕ ਆ।
ਰੂਪ ਨੂੰ ਫੜੋ, ਰੂਪ ਨੂੰ ਕਰੀਂ ਗਾਂਹ।
ਬਾਅਦ ਤੂੰ ਆ ਜਾ ਇੱਧਰ।
ਕਵਲ, ਤੂੰ ਖਾ ਲਿਆ?
ਮੈਂ ਖਾ ਲਏ ਦੋ।
ਦੋ?
ਹੋਰ।
ਅਰੇ ਠੀਕ ਨਹੀਂ, ਨਹੀਂ ਤੇ।
ਅਜੇ ਠੀਕ ਨਹੀਂ ਹੈ ਕਵਲ।
ਨਹੀਂ, ਪਰ ਨਹੀਂ ਖਾ ਲਏ।
ਹਾਂ।
ਮੈਂ ਖੇਚਲ ਕੀਤੀ, ਲਿਆਂਦੇ ਤੇ ਖਾਣੇ ਹੀ ਚਾਹੀਦੇ।
ਨਹੀਂ, ਨਹੀਂ, ਸਹੀ ਆ।
ਹਾਂ, ਨਾ ਤੇ ਹੁਣ ਲੱਗਣਾ ਹੀ ਆ।
ਪ੍ਰਾਹੁਣੇ ਲਿਆਂਦੇ।
ਜਿਹੜੀ ਖਾਣ ਵਾਲੀ ਚੀਜ਼ ਖਾਣੀ।
ਹੋਰ ਖਾਣੇ ਨੂੰ ਬਣੀ ਹੁੰਦੀ ਹੈ।
ਚਲੋ।
ਰੂਪ, ਆ ਜਾ, ਇੱਥੇ ਆ।
ਆਹ ਛੱਡ ਗਈ ਮੈਨੂੰ ਰੂਪ।
ਆ ਗਏ ਮਾਂ ਹੋਣੀ ਵਿੱਚ।
ਫਿਰ ਕੀ ਆ?
ਰੂਪ।
ਬੋਲ, ਸਤਿ ਸ੍ਰੀ ਅਕਾਲ ਬੁਲਾ।
ਹਾਂ, ਸਤਿ ਸ੍ਰੀ ਅਕਾਲ ਨਹੀਂ ਨਾ ਬੁਲਾਉਂਦੀ ਇਹ।
ہاں، چلو، چاہ پانی چھک لیا وا ایہناں نے ہن۔ ہن
ست سری اکال بول روپ۔
سنگدے نیانے۔
آ سنگی جاندی آ۔
تے کل نوں ایہناں کہنا ساڈی وکھا لیو ہاں وچ۔ آئی آ۔ ہیں؟
آہ ساڈے منڈے دی پگ۔
ایتھے رکھ۔
ٹھیک آ۔ آہ لو باؤ جی۔ چلو۔
پیار دیو تے روپیہ 500 دے دیو۔
ایداں ای پیار دے دیندے آ کہ نہیں؟ ہیں؟
ایداں کیوں؟
ایداں ای؟
آہو۔
کیا ایداں نہیں؟ ایہہ وی ہونی۔
دیندا ای آ پیار۔
بڑے آ۔ ہیں؟
ایداں تاں نہ وچارے نوں ستاؤ۔
چل، آ لے۔
تھوڑے، ماما جی تھوڑے۔
کوئی نہیں پت، کوئی نہیں، کوئی گل نہیں، کوئی نہیں، کوئی نہیں۔
نہ،
کوئی نہیں، ہاں۔ ایہہ سانوں بندے نے پیر تے دسیا سانوں۔
آہو۔
میں تے ایہنوں ہسدا سی، میں کہیا کر لا توں وی کوئی پروگرام۔ کہندا اسیں وی فیر پگ لے کے آواں گے۔
آ نا مستری ڈئے۔
کہندا نہیں، مستری ڈئے آ میرے ایہہ۔
بعد چ کراں گے۔
بعد چ کراں گے کسے ویلے، ہے نا؟ بعد چ کرنا نا؟
ساڈے
کڈھاؤنی ہووے۔
ہاں۔
اوتھے رکھ دو پت ٹیبل تے۔
ہن بنھیا کرنی آ، چنگا؟ ٹھیک نی؟
وچ جراباں وی، بنین وی سب وچ۔
ٹرائی کر کے ویکھ ای لئیں، شرٹ وی ہوندی آ بھلا۔
آہو، گرم اوہ لیاندی، سیال والی لیاندی آ۔
فیر جے چینج کرنی ہوؤگی، ہو جاؤگی۔
ہاں۔ آہ ویکھو، مستری لگے وچارے دور دور۔ مستری صاحب، کھچدا کم فیر۔ منٹو منٹی ویکھو، سپیڈ ویکھو، مستری دی سپیڈ چیک کرو ایدھر۔ مستری وی لگے آ نال نال بھا جی ہوناں دے، ڈئے آ کرواؤن پلستر۔ اجے کھلارا پورا پیا ایہناں دے۔ دیکھو، اجے ایہہ وی پلمبر دے بچا لئے بھا جی نے آپ ای۔ کیوں بھا جی؟ بھا جی نے آپ ای کر کر لیا ای۔